ਮਾਈਕਰੋਸੋਫਟ ਕੰਪਨੀ ਦਾ ਮਾਲਕ ਬਿਲ ਗੇਟਸ ਵੀ ਹੋ ਗਿਆ ਇੰਡੀਆ ਦੇ ਚਾਹ ਵਾਲੇ ਦਾ ਦੀਵਾਨਾ। ਡੋਲੀ ਦੀ ਚਾਹ ਦਾ ਦੀਵਾਨਾ ਹੋਇਆ ਬਿਲ ਗੇਟਸ ਪਹੁੰਚ ਗਿਆ ਇੰਡੀਆ। ਕਹਿੰਦਾ ਵੀ ਚਾਹ ਪੀਣੀ ਹੈ ਤਾਂ ਡੋਲੀ ਦੀ ਪੀਣੀ ਹੈ, ਤੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਵੀਡੀਓ। ਕਹਿੰਦੇ ਵੀ "ਵਨ ਚਾਏ ਪਲੀਜ਼।" ਤੇ ਪਹਿਲਾਂ ਤੁਹਾਨੂੰ ਦੱਸ ਦਿੰਦੇ ਵੀ ਦੁਨੀਆ ਦੇ ਸਭ ਤੋਂ ਅਮੀਰ ਬੰਦਿਆਂ ਦੇ ਵਿੱਚ 7ਵੇਂ ਨੰਬਰ ਦੇ ਉੱਪਰ ਆਉਂਦਾ ਹੈ ਬਿਲ ਗੇਟਸ ਦਾ ਨਾਂ, ਤੇ ਬਿਲ ਗੇਟਸ ਦੀਵਾਨਾ ਹੋ ਗਿਆ ਇੱਕ ਚਾਹ ਵਾਲੇ ਦਾ। ਤੇ ਚਾਹ ਵਾਲਾ ਕੌਣ ਹੈ? ਜੋ ਨਾਗਪੁਰ ਦੇ ਵਿੱਚ ਚਾਹ ਵੇਚਦਾ, ਜਿਸ ਦਾ ਨਾਂ ਡੋਲੀ ਹੈ। ਡੋਲੀ ਦੀ ਚਾਹ ਜਿਹੜੀ ਹੈ ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਬਹੁਤ ਹੀ ਵੱਖਰੇ ਟ੍ਰੈਂਡ ਦੇ ਨਾਲ ਚਾਹ ਬਣਾ ਕੇ ਦਿੰਦਾ। ਚਾਹ ਬਣਾਉਣ ਦਾ ਤਰੀਕਾ ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ, ਤੁਸੀਂ ਦੇਖ ਲਓ ਵੀ ਕਿਸ ਤਰੀਕੇ ਦੇ ਨਾਲ ਇਹ ਚਾਹ ਬਣਾਉਂਦਾ ਹੈ। ਤੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਬੜੀਆਂ ਇਹਦੀਆਂ ਵਾਇਰਲ ਹੁੰਦੀਆਂ ਤੇ ਲੋਕਾਂ ਨੂੰ ਇੱਕ ਵੱਖਰੀ ਸੇਧ ਵੀ ਦਿੰਦਾ ਵੀ ਨਰਿੰਦਰ ਮੋਦੀ ਤੋਂ ਬਾਅਦ ਜੇ ਕੋਈ ਚਾਹ ਬਣਾਉਣ ਵਾਲਾ ਹੈ ਤਾਂ ਉਹ ਇਹ ਨੌਜਵਾਨ ਹੈ ਜਿਸ ਦਾ ਨਾਂ ਡੋਲੀ ਹੈ। ਇਸ ਦੀ ਚਾਹ ਪੀਣ ਦੇ ਲਈ ਬਿਲ ਗੇਟਸ ਹੈ ਜਿਹੜਾ ਵਿਦੇਸ਼ਾਂ ਚੋਂ ਇੰਡੀਆ ਪਹੁੰਚਿਆ। ਕਹਿੰਦਾ ਵੀ ਇੱਕ ਵਾਰ ਤੇਰੀ ਚਾਹ ਜ਼ਰੂਰ ਪੀਣੀ ਹੈ, ਤੇ ਉਹ ਚਾਹ ਪੀ ਕੇ ਨਾ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਸੋਸ਼ਲ ਮੀਡੀਆ ਹੈਂਡਲਰ ਤੇ ਵੀਡੀਓ ਜਿਹੜੀ ਹੈ ਸਾਂਝੀ ਕਰ ਦਿੱਤੀ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਪੀਤੀ ਹੈ ਬਿਲ ਗੇਟਸ ਨੇ ਚਾਹ, ਤੇ ਬਿਲ ਗੇਟ ਨੂੰ ਕਿਉਂ ਵਧੀਆ ਲੱਗੀ ਇਸ ਡੋਲੀ ਚਾਹ ਵਾਲੇ ਦੀ ਚਾਹ, ਤੇ ਇੰਨਾ ਜ਼ਿਆਦਾ ਮਸ਼ਹੂਰ ਕਿਵੇਂ ਹੋ ਗਿਆ ਇਹ ਨੌਜਵਾਨ ਜਿਸ ਨੇ ਚਾਹ ਬਣਾ ਕੇ ਵਿਦੇਸ਼ੀ ਲੋਕਾਂ ਨੂੰ ਵੀ ਜਿਹੜਾ ਪਿਆਰ ਜਿਹੜਾ ਉਹਨਾਂ ਦਾ ਖਿੱਚ ਰੱਖਿਆ ਤੇ ਜਿਹੜਾ ਉਹਨਾਂ ਨੂੰ ਆਕਰਸ਼ਿਤ ਕਰਦਾ ਆਪਦੇ। ਬਿਲ ਗੇਟਸ ਤਾਂ ਹੋ ਗਿਆ ਬਈ ਖੁਸ਼। ਲਓ ਜੀ, ਇਹ ਮੌਕੇ ਨਾ ਕਿਸੇ ਵਿਰਲੇ ਦੇ ਹੱਥ ਹੀ ਆਉਂਦੇ ਆ, ਤੇ ਚਾਏ ਵਾਲਾ ਮਸ਼ਹੂਰ ਪਹਿਲਾਂ ਹੀ ਸੀ ਤੇ ਉਸ ਤੋਂ ਬਾਅਦ ਮਸ਼ਹੂਰੀ ਹੋਰ ਵੀ ਜ਼ਿਆਦਾ ਹੋ ਗਈ ਕਿ ਇੰਡੀਆ ਦੀ ਚਾਹ ਦੇ ਦੀਵਾਨੇ ਵਿਦੇਸ਼ੀ ਲੋਕ ਨੇ। ਤੇ ਬਿਲ ਗੇਟਸ ਉਹ ਦੁਨੀਆ ਦਾ ਅਮੀਰ ਸੱਤਵਾਂ ਇਨਸਾਨ ਹੈ ਜਿਹੜਾ ਇੰਡੀਆ ਦੇ ਵਿੱਚ ਚਾਹ ਪੀਣ ਦੇ ਲਈ ਆਇਆ ਤੇ ਚਾਹ ਪੀਣ ਪਹੁੰਚ ਗਿਆ ਨਾਗਪੁਰ, ਤੇ ਕਹਿੰਦਾ ਵੀ ਤੇਰੀ ਚਾਹ ਪੀਣੀ ਹੈ, ਤੇ ਚਾਹ ਦਾ ਦੀਵਾਨਾ ਇਸ ਦੀਆਂ ਵੀਡੀਓ ਦੇਖ ਦੇਖ ਕੇ ਹੀ ਹੋ ਗਿਆ ਸੀ। ਕਹਿੰਦਾ "ਵਨ ਚਾਏ ਪਲੀਜ਼", ਇਸੇ ਟੈਗ ਦੇ ਨਾਲ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਚੈਨਲ ਵਾਲੇ ਇਸ ਦੇ ਸਰਾਣੇ ਜਾ ਕੇ ਖੜ ਗਏ ਵੀ ਆਜੋ ਇੰਟਰਵਿਊ ਕਰਦੇ ਹਾਂ, ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਦੋਸਤੋ, ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ ਤੇ ਇਸ ਚਾਹ ਵਾਲੇ ਦਾ ਕਿਰਦਾਰ ਜਿਹੜੇ ਨੇ ਆਪਣੇ ਚਾਹ ਬਣਾਉਣ ਦੇ ਤਰੀਕੇ ਦੇ ਨਾਲ ਵਿਦੇਸ਼ੀਆਂ ਦਾ ਦਿਲ ਜਿੱਤ ਰੱਖਿਆ ਹੈ। ਤੇ ਤੁਹਾਡਾ ਵੀ ਦਿਲ ਜਿੱਤ ਲਿਆ ਤਾਂ ਵੀਡੀਓ ਲਾਈਕ ਕਰਕੇ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਰਾਏ ਕਰਕੇ ਦੱਸਿਓ ਵੀ ਨਰਿੰਦਰ ਮੋਦੀ ਤੋਂ ਬਾਅਦ ਤੁਸੀਂ ਚਾਹ ਵਾਲਾ ਦਾ ਕਿਰਦਾਰ ਇਸ ਨੌਜਵਾਨ ਨੂੰ ਦਿੰਦੇ ਹੋ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।